Sarbjit sangrurvi ਦੀ ਰਚਨਾ। ਆਇਆ ਸੀ ਕੋਲ ਮੇਰੇ, ਆਇਆ ਸੀ ਕੋਲ ਮੇਰੇ, ਆਇਆ ਸੀ ਕੋਲ ਮੇਰੇ, ਆਇਆ ਸੀ ਕੋਲ ਮੇਰੇ, ਸੰਗ ਕੇ ਸੀ ਲੰਘ ਗਿਆ, ਸੰਗ ਕੇ ਸੀ ਲੰਘ ਗਿਆ। ਪਰ ਨਜ਼ਰਾਂ ਰਾਹੀਂ, ਪਰ ਨਜ਼ਰਾਂ ਰਾਹੀਂ, ਪਰ ਨਜ਼ਰਾਂ ਰਾਹੀਂ ਕੁਝ, ਪਰ ਨਜ਼ਰਾਂ ਰਾਹੀਂ ਕੁਝ ਮੰਗ ਕੇ ਸੀ ਲੰਘ ਗਿਆ, ਮੰਗ ਕੇ ਸੀ ਲੰਘ ਗਿਆ। ਦੂਰੋਂ ਹੀ ਉਸ ਨੂੰ ਮੈਂ ਦੋਸਤੋ ਲਿਆ ਪਛਾਣ ਸੀ, ਸ਼ਰਾਰਤ ਭਰੀ ਨਜ਼ਰਾਂ ਨਾਲ ਜੋ ਡੰਗ ਕੇ ਸੀ ਲੰਘ ਗਿਆ, ਜੋ ਡੰਗ ਕੇ ਸੀ ਲੰਘ ਗਿਆ, ਲੰਘ ਗਿਆ।